ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਜੀ ਚੌਲਾਂ ਦੀਆਂ ਪਿੰਨੀਆਂ। ਪਹਿਲਾਂ ਅਸੀਂ ਲੈ ਲਿਆ ਜੀ ਕਿਲੋ ਦੇਸੀ ਘੀ ਵੇਰਕਾ ਦਾ। ਇਹਨੂੰ ਅਸੀਂ ਕੜਾਹੀ ਦੇ ਵਿੱਚ ਕਰ ਲਿਆ ਗਰਮ। ਇੱਦਾਂ ਚੌਲ ਪਾ ਕੇ ਗ੍ਰਾਈਂਡਰ ਦੇ ਵਿੱਚ ਇਹਦਾ ਤੁਸੀਂ ਹਲਕਾ ਜਿਹੜਾ ਗੇੜਾ ਦਵਾ ਦੇਣਾ। ਦੇਖੋ, ਲਓ ਜੀ ਆਪਣਾ ਜਿਹੜਾ, ਤੇ ਇਸ ਤੋਂ ਬਾਅਦ ਲੈ ਲਿਆ ਜੀ ਆਪਾਂ ਚੌਲਾਂ ਦਾ ਆਟਾ, ਜਿਹੜਾ ਕਿ ਸਾਡੇ ਕੋਲ 1.5 ਕਿਲੋ ਆ। ਤੇ ਆਹ ਜਿਹੜੀ ਬਰੀਕ ਕਿਲੋ ਆਪਾਂ ਚੀਨੀ ਲੈ ਲਈਏ ਪੀਸੀ ਹੋਈ, ਦੇਸੀ ਖੰਡ। ਇਹ ਆਪਾਂ ਕਾਲੀਆਂ ਮਿਰਚਾਂ ਕੁੱਟੀਆਂ ਹੋਈਆਂ ਤੇ ਨਾਲ ਇਹਦੇ ਵਿੱਚ 3 ਤੋਂ 4 ਇਲਾਇਚੀਆਂ, ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ ਬਰੀਕ। ਤੇ ਅੱਜ ਅਸੀਂ ਬਣਾਵਾਂਗੇ ਚੌਲਾਂ ਦੀਆਂ ਪਿੰਨੀਆਂ ਤੇ ਤੁਹਾਨੂੰ ਦੱਸਦੇ ਹਾਂ ਕਿੰਜ ਬਣਦੀਆਂ। ਇਹ ਸੀਗੀ ਸਮੱਗਰੀ। ਤੇ ਹੁਣ ਆਪਾਂ ਆਟਾ ਇਹਦੇ ਵਿੱਚ ਪਾਵਾਂਗੇ ਕੜਾਹੀ ਦੇ।
ਬਰਾਊਨ ਹੋਣ ਤੱਕ ਵੇਟ ਕਰਨੀ।
ਲਓ ਜੀ, ਆਪਣਾ ਘਿਓ ਪੂਰਾ ਗਰਮ ਹੋ ਚੁੱਕਿਆ ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਚੌਲਾਂ ਦਾ ਆਟਾ ਉਹ ਪਾਵਾਂਗੇ। ਤੇ ਇਹ ਆਪਾਂ ਉਦੋਂ ਤੱਕ ਭੁੰਨਣਾ ਜਦੋਂ ਤੱਕ ਇਹ ਬਰਾਊਨ ਨਹੀਂ ਹੋ ਜਾਂਦਾ। ਇੱਦਾਂ ਆਪਾਂ ਕੌਲੀ ਦੀ ਮਦਦ ਦੇ ਨਾਲ ਇਹਦੇ ਵਿੱਚ ਪਾਈ ਜਾਣਾ। ਤੁਸੀਂ ਵੀ ਇਹ ਘਰੇ ਬਣਾ ਕੇ ਦੇਖਿਆ ਕਰੋ ਆਪਦੇ ਹੱਥੀਂ। ਤੇ ਜੇ ਤੁਸੀਂ ਚੌਲਾਂ ਦਾ ਆਟਾ ਬਾਏ ਨਹੀਂ ਕਰ ਸਕਦੇ ਤੇ ਘਰੇ ਆਪਣੇ ਚੌਲ ਪਏ ਆ, ਤੇ ਤੁਸੀਂ ਗ੍ਰਾਈਂਡਰ ਦੀ ਮਦਦ ਦੇ ਨਾਲ ਆਪ ਵੀ ਜਿਹੜਾ ਫਾਈਨ ਪੇਸਟ ਆਟੇ ਦਾ ਬਣਾ ਕੇ ਵਰਤ ਸਕਦੇ ਹੋ, ਕਿਉਂਕਿ ਘਰੇ ਬਣਾਈ ਚੀਜ਼ ਜਿਹੜੀ ਮਿਲਾਵਟ ਤੋਂ ਰਹਿਤ ਹੁੰਦੀ, ਉਹਦੇ ਵਿੱਚ ਕੋਈ ਮਿਲਾਵਟ ਨਹੀਂ ਹੁੰਦੀ। ਜਿੰਨਾ ਟਾਈਮ ਆਪਣਾ ਇਹ ਥੱਲੋਂ ਗੈਸ ਦੀ ਜਿਹੜੀ ਹੀਟ ਆਉਂਦੀ ਆ, ਓਨਾ ਟਾਈਮ ਇਹਨੂੰ ਆਪਾਂ ਪਲਟਦੇ ਰਹਿਣਾ, ਜਿੰਨਾ ਟਾਈਮ ਇਹ ਜਿਹੜਾ ਆਟਾ ਆਪਣਾ ਡਾਰਕ ਬਰਾਊਨ ਨਹੀਂ ਹੋ ਜਾਂਦਾ। ਤੇ ਇੱਦਾਂ ਆਪਾਂ ਇਹਨੂੰ ਪਲਟੀ ਜਾਣਾ, ਧਿਆਨ ਰਹੇ ਥੱਲੇ ਨਾ ਲੱਗੇ। ਊਂ ਤਾਂ ਜਿਹੜੀ ਆਂਚ ਆ ਸਾਡੀ ਧੀਮੀ ਹੈ ਗੈਸ ਦੀ, ਤੇ ਤੁਸੀਂ ਇਹਨੂੰ ਹਾਈ ਫਲੇਮ 'ਤੇ ਰੱਖ ਕੇ ਵੀ ਪਕਾ ਸਕਦੇ ਹੋ। ਤੇ ਬਸ ਧਿਆਨ ਆ ਵੀ ਇੱਦਾਂ ਜਿਹੜਾ ਪਲਟਾ ਆਪਾਂ ਨੂੰ ਇਹ ਮਾਰਨਾ ਪੈਣਾ। ਇੱਦਾਂ ਤੁਸੀਂ ਕਰਕੇ ਇਹਨੂੰ ਹਿਲਾਉਂਦੇ ਰਹਿਣਾ। ਹਲਕਾ ਹਲਕਾ ਆਪਣਾ ਜਿਹੜਾ ਆਟਾ ਬਰਾਊਨ ਹੋਣਾ ਸ਼ੁਰੂ ਹੋ ਗਿਆ ਤੇ ਓਨਾ ਟਾਈਮ ਇਹਨੂੰ ਆਪਾਂ ਭੁੰਨਣਾ ਜਿੰਨਾ ਟਾਈਮ ਇਹ ਪੂਰਾ ਜਿਹੜਾ ਡਾਰਕ ਨਹੀਂ ਹੋ ਜਾਂਦਾ, ਕਿਉਂਕਿ ਜਿਹੜਾ ਕੱਚਾਪਣ ਨਾ ਰਵੇ। ਇਹ ਆਪਾਂ ਦੇਸੀ ਘਿਓ ਵੇਰਕਾ ਦੇ ਵਿੱਚ ਭੁੰਨ ਰਹੇ ਹਾਂ ਇਹਨੂੰ। ਇੱਦਾਂ ਆਪਾਂ ਪਲਟੇ ਦੀ ਮਦਦ ਨਾਲ ਇਹਨੂੰ ਭੁੰਨੀ ਜਾਣਾ। ਲਓ ਜੀ, ਡਾਰਕ ਬਰਾਊਨ ਹੋ ਗਿਆ ਪੂਰਾ ਆਪਣਾ ਮਟੀਰੀਅਲ ਤੇ ਇਹਨੂੰ ਆਪਾਂ ਦੇਵਾਂਗੇ ਜੀ 20 ਕੁ ਮਿੰਟ ਰੈਸਟ। ਬਦਾਮ ਚੌਲਾਂ ਦੀਆਂ ਪਿੰਨੀਆਂ ਵਿੱਚ ਪਾਉਣ ਲਈ ਇਹਨੂੰ ਆਪਾਂ ਹਲਕਾ ਗ੍ਰਾਈਂਡ ਕਰਨਾ, ਜ਼ਿਆਦਾ ਇਹਦਾ ਬੂਰਾ ਨਹੀਂ ਬਣਾਉਣਾ, ਇਹਨੂੰ ਦਰਦਰਾ ਰੱਖਣਾ।
ਦਰਦਰੇ ਹੋ ਗਏ ਆ। ਜਾਊਗੀ ਆਪਣਾ ਕਿਲੋ ਜਿਹੜੀ ਆ ਦੇਸੀ ਖੰਡ, ਖੰਡ ਦਾ ਬੂਰਾ। ਇਦਾਂ ਆਪਾਂ ਇਹਨੂੰ ਹੁਣ ਮਿਕਸ ਕਰਾਂਗੇ। ਅਸੀਂ ਕਿਲੋ ਦਾ ਕਿਹੜਾ ਘੱਟ ਪਾਈ ਆ, ਹੋਰ ਪਾਵਾਂਗੇ ਇਹਦੇ ਵਿੱਚ। ਇਹਦਾ ਨੂੰ ਅਸੀਂ ਮਿਕਸ ਕਰ ਰਹੇ ਹਾਂ। ਆਪਾਂ ਇੱਕਦਮ ਸਾਰੀ ਨਹੀਂ ਖੰਡ ਪਾਉਣੀ, ਇਹ ਆਪਾਂ ਥੋੜ੍ਹੀ ਥੋੜ੍ਹੀ ਕਰਕੇ ਪਾਉਣੀ ਹੈ ਤੇ ਫਿਰ ਇਹਦਾ ਮਿਕਸ ਕਰਦੇ ਰਹਿਣਾ ਕਿਉਂਕਿ ਇਹਦੀਆਂ ਜਿਹੜੀਆਂ ਡਲੀਆਂ ਉਹ ਨਾ ਵੱਜਣ। ਇੱਕਦਮ ਜਿਹੜੀ ਆਪਾਂ ਪਾ ਦਿੰਦੇ ਹਾਂ, ਰਲਾਉਣੀ ਵੀ ਔਖੀ ਆ। ਤੇ ਇੱਦਾਂ ਆਪਾਂ ਇਹਨੂੰ ਥੋੜ੍ਹੀ ਥੋੜ੍ਹੀ ਖੰਡ ਪਾ ਕੇ ਇਹਨੂੰ ਰਲਾਵਾਂਗੇ, ਜਿਹੜੀਆਂ ਡਲੀਆਂ ਹੋਈਆਂ ਉਹਨੂੰ ਆਪਾਂ ਫੇਹ ਦਿਆਂਗੇ। ਇੱਦਾਂ ਆਪਾਂ ਇਹਨੂੰ ਰਲਾਉਣਾ, ਜਿਹੜੀਆਂ ਡਲੀਆਂ ਜਾਂ ਕੁਛ ਇੱਦਾਂ ਦੀ ਚੀਜ਼ ਆ ਉਹ ਮਿਕਸ ਹੋ ਜੂਗੀ ਇਹਦੇ ਵਿੱਚ। ਇਹਦੇ ਵਿੱਚ ਅਸੀਂ ਕਾਲੀਆਂ ਮਿਰਚਾਂ ਪਾਈਆਂ ਹੋਈਆਂ ਬਰੀਕ ਕੁੱਟ ਕੇ, ਅਤੇ ਵਿੱਚ ਇਹਦੇ ਅਸੀਂ ਇਲਾਇਚੀ ਪਾਊਡਰ ਵੀ ਪਾਇਆ, ਉਹ ਤੁਸੀਂ ਆਪਣੀ ਮਰਜ਼ੀ ਅਨੁਸਾਰ ਪਾ ਸਕਦੇ ਹੋ। ਇੱਦਾਂ ਜਿਹੜਾ ਆਪਾਂ ਇਹਨੂੰ ਸਾਰੀ ਚੀਜ਼ ਨੂੰ ਆ ਮਿਕਸ ਕਰ ਲੈਣਾ ਜੀ। ਹੁਣ ਇਸ ਨੂੰ ਫਿਰ ਦੂਰੀ ਵਾਰ ਆਪਾਂ ਪਾਵਾਂਗੇ ਖੰਡ ਨੂੰ। ਇੱਕਦਮ ਜਿਹੜੀ ਪੂਰੀ ਉਹ ਲਿਫਾਫਾ ਨਹੀਂ ਪਲਟਣਾ। ਹੁਣ ਆਪਾਂ ਇਹਨੂੰ ਦੋ ਵਾਰੀ ਕਰਕੇ ਪਾਈ ਆ, ਦੋ ਹਿੱਸਿਆਂ ਵਿੱਚ ਵੰਡ ਕੇ। ਹੁਣ ਆਪਾਂ ਫੇਰ ਇਹਨੂੰ ਉੱਦਾਂ ਹੀ ਮਿਕਸ ਕਰਾਂਗੇ। ਜਿਹਦੇ ਵਿੱਚ ਡਲੀਆਂ ਹੋਣ ਖੰਡ ਦੀਆਂ ਕਈ ਵਾਰੀ ਆ ਜਾਂਦੀਆਂ, ਉਹ ਤੁਸੀਂ ਪੈਕਟ ਵਿੱਚ ਹੀ ਕੁੱਟ ਲਿਓ। ਅਸੀਂ ਤਾਂ ਸਿੱਧਾ ਹੀ ਇੱਦਾਂ ਹੀ ਇਹਨੂੰ ਸੁੱਟਤਾ ਕਿਉਂਕਿ ਜ਼ਿਆਦਾ ਟਾਈਮ ਲੱਗੂਗਾ ਇਹਨੂੰ ਮਿਕਸ ਕਰਨ ਦੇ ਵਿੱਚ। ਜਿਹੜੀਆਂ ਡਲੀਆਂ ਉਹ ਇੱਦਾਂ ਆਪਾਂ ਮੈਸ਼ ਨਹੀਂ ਕਰ ਸਕਦੇ। ਇਹ 'ਚ ਜਿਹੜੀ ਮਿਹਨਤ ਥੋੜ੍ਹੀ ਜ਼ਿਆਦਾ ਲੱਗਦੀ ਆ, ਉਹ ਧਿਆਨ ਰਹੇ ਜਿਹੜਾ ਤੁਸੀਂ ਲਿਫਾਫੇ ਵਿੱਚ ਹੀ ਕੁੱਟ ਲਿਓ। ਲਓ ਜੀ, ਇੱਦਾਂ ਇਹਨੂੰ ਆਪਾਂ ਫਿਰ ਮਿਕਸ ਕਰਾਂਗੇ। ਚੌਲਾਂ ਵਾਲੀਆਂ ਪਿੰਨੀਆਂ, ਖੁਸ਼ਬੂ ਤਾਂ ਤੁਹਾਨੂੰ ਆ ਹੀ ਗਈ ਹੋਣੀ ਵੇਚਦੀ। ਲਓ ਜੀ, ਇਹ ਆਪਣੀਆਂ ਚੌਲਾਂ ਵਾਲੀਆਂ ਪਿੰਨੀਆਂ ਜਿਹੜੀਆਂ ਘਰੇ ਆਪਾਂ ਬਣਾਈਆਂ ਬੜੀ ਮਿਹਨਤ ਨਾਲ, ਤੁਸੀਂ ਵੀ ਬਣਾ ਸਕਦੇ ਹੋ। ਸਾਡੀ ਵੀਡੀਓ ਨੂੰ ਪੂਰਾ ਦੇਖਿਓ ਤੇ ਮੈਂ ਨਾ ਤੁਹਾਨੂੰ ਮਹਾਰਾਜ ਨਜ਼ਾਰੇ ਆ ਜਾਣੇ ਆ। ਲਓ ਵੀ ਦੇਖੋ, ਇਹ ਹੁਣ ਚੰਗੀ ਤਰ੍ਹਾਂ ਇਹਨੂੰ ਆਪਾਂ ਖੰਡ ਨੂੰ ਮਿਕਸ ਕਰਾਂਗੇ। ਇਹ ਆਪਾਂ ਬਰੀਕ ਜਿਹੜੀ ਖੰਡ ਆ, ਦੇਸੀ ਜਿਹਨੂੰ ਖੰਡ ਕਹਿ ਦਿੰਦੇ, ਉਹ ਲਈ ਹੋਈ ਆ। ਬਦਾਮ ਜਿਹੜਾ ਦਰੜ ਕੀਤਾ ਹੋਇਆ ਸੀਗਾ ਉਹ ਆਪਾਂ ਇਹਦੇ ਵਿੱਚ ਹੁਣ ਮਿਕਸ ਕਰਾਂਗੇ। ਤੁਸੀਂ ਹੋਰ ਵੀ ਚੀਜ਼ਾਂ ਜਿਵੇਂ ਮਗਜ ਹੋ ਗਏ, ਉਹ ਇੱਦਾਂ ਪਾ ਸਕਦੇ ਆ। ਔਰ ਜਿਹੜੀ ਸਾਡੇ ਕੋਲ ਚੀਜ਼ ਸੀ ਇਹੀ ਬਦਾਮ, ਕਾਲੀਆਂ ਮਿਰਚਾਂ ਤੇ ਇਲਾਇਚੀ ਦਾ ਜਿਹੜਾ ਪਾਊਡਰ ਆ ਉਹ ਉਹਦੇ ਵਿੱਚ ਪਾਇਆ। ਪਿੰਨੀਆਂ ਬਹੁਤ ਹੀ ਸਵਾਦ ਤੇ ਬਹੁਤ ਹੀ ਟੇਸਟੀ ਬਣਨੀਆਂ, ਤੇ ਤੁਸੀਂ ਜ਼ਰੂਰ ਟਰਾਈ ਕਰਿਆ ਕਰੋ, ਘਰੇ ਬਣਾ ਕੇ ਵੇਖਿਆ ਕਰੋ।
ਇਹਦੇ ਵਿੱਚ ਆਪਾਂ ਹੋਰ ਤਿਲ ਵਗੈਰਾ ਵੀ ਪਾ ਸਕਦੇ ਹਾਂ, ਉਹ ਅਸੀਂ ਸਕਿੱਪ ਕੀਤੇ ਹੋਏ ਆ ਕਿਉਂਕਿ ਸਾਡੇ ਕੋਲ ਅਵੇਲੇਬਲ ਨਹੀਂ ਸੀ। ਤਾਂ ਕਰਕੇ ਫਿਰ ਜਿਹੜੀ ਜਿਹੜੀ ਚੀਜ਼ ਸਾਡੇ ਕੋਲ ਅਵੇਲੇਬਲ ਸੀ, ਉਹ ਅਸੀਂ ਇਹਦੇ ਵਿੱਚ ਪਾਤੀ ਆ। ਚੀਜ਼ਾਂ ਕਰ ਲਈਆਂ ਮਿਕਸ। ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਅੱਧਾ ਕੱਪ ਦੁੱਧ। ਇਹਨੂੰ ਆਪਾਂ ਜਿਹੜਾ ਵੱਟਣੀ ਆ। ਜਿਹੜੀਆਂ ਪਿੰਨੀਆਂ ਇਹ ਕੁਦਰਤ ਦੀ ਗੋਦ ਦੇ ਵਿੱਚ ਤਿਆਰ ਹੋ ਰਹੀਆਂ, ਤੁਸੀਂ ਸਾਹਮਣੇ ਦੇਖੋ ਵਿਊ। ਅੱਜ ਅਸੀਂ ਇਦਾਂ ਹੀ ਪਲਾਨ ਬਣਾ ਲਿਆ ਵੀ ਪਿੰਨੀਆਂ ਬਣਾਉਣੀਆਂ। ਲਾ ਤੇ ਹੁਣ ਇਹਨੂੰ ਆਪਾਂ ਇਦਾਂ ਮਿਕਸ ਕਰ ਲਾਂਗੇ ਸਾਰੇ ਮਟੀਰੀਅਲ ਨੂੰ। ਜੇ ਤੁਹਾਨੂੰ ਲੱਗੇ ਵੀ ਨਹੀਂ ਵੱਟੀਆਂ ਜਾਂਦੀਆਂ, ਫਿਰ ਤੁਸੀਂ ਦੁੱਧ ਉੱਦਾਂ ਦੇ ਹਿਸਾਬ ਨਾਲ, ਅਸੀਂ ਤਾਂ ਪਾਇਆ ਦੁੱਧ ਵੀ ਜਿਹੜੀਆਂ ਵੱਟਣੀਆਂ ਸੌਖੀਆਂ ਹੋ ਜਾਣਗੀਆਂ। ਜੇ ਤੁਸੀਂ ਇਹਨੂੰ ਘਰੇ ਚੌਲਾਂ ਨੂੰ ਪੀਸਿਆ ਗ੍ਰਾਈਂਡਰ ਦੇ ਵਿੱਚ, ਤਾਂ ਪਲੀਜ਼ ਉਹਨੂੰ ਛਾਣ ਲਿਓ, ਕਿਉਂਕਿ ਕਈ ਵਾਰੀ ਚੰਗੀ ਤਰ੍ਹਾਂ ਨਹੀਂ ਛਾਣਦਾ, ਜਿਹੜੇ ਚੌਲ ਆ ਉਹ ਥੋੜ੍ਹੇ ਮੋਟੇ ਰਹਿ ਜਾਂਦੇ ਆ ਵਿੱਚ। ਇੱਦਾਂ ਲਓ ਜੀ, ਆਪਾਂ ਪਿੰਨੀ ਵੱਟਣੀ ਆ ਤੇ ਜੇ ਹਲਕਾ ਜਿਹਾ ਹੱਥਾਂ ਨੂੰ ਘਿਓ ਲਾ ਕੇ ਵਧੀਆ ਪਿਆਰ ਨਾਲ ਇਹ ਵੱਟੀ ਜਾਣੀ ਆ। ਲਓ ਜੀ, ਆਹ ਸ਼ੇਪ ਇਹਦੀ ਆਈ ਜਾਊਗੀ ਗੋਲ ਗੋਲ। ਬਾਕੀ ਤੁਸੀਂ ਜਿਹੜੀ ਸ਼ੇਪ ਮਰਜ਼ੀ ਵੱਟ ਲਿਓ, ਉਹੀ ਆ ਜਾਊਗੀ। ਦੇਖੋ। ਲਓ ਜੀ, ਪਿੰਨੀਆਂ ਬਣ ਕੇ ਰੈਡੀ ਆ। ਤੇ ਜੇ ਪਿੰਨੀਆਂ ਵੱਟਣ ਦੇ ਵਿੱਚ ਮੁਸ਼ਕਲ ਆਉਂਦੀ ਹੋਵੇ ਤਾਂ 2 ਕੱਪ ਜਿਹੜੇ ਤੁਸੀਂ ਦੁੱਧ ਦੇ ਪਾ ਲੈਣੇ ਆ। ਵੱਟਣ ਸਮੇਂ ਇਹ ਨਰਮ ਹੋ ਜਾਣਗੀਆਂ, ਸੌਫਟ ਹੋ ਜਾਣਗੀਆਂ ਤੇ ਤੁਹਾਨੂੰ ਵੱਟਣ ਦੇ ਵਿੱਚ ਕੋਈ ਦਿੱਕਤ ਨਹੀਂ ਆਊਗੀ। ਤੇ ਇਹ ਸਾਡੀ ਵੀਡੀਓ ਵੇਖੋ, ਫਿਰ ਤੁਸੀਂ ਬਣਾ ਕੇ ਦੇਖੋ ਤੇ ਖਾ ਕੇ ਦੇਖੋ, ਦੱਸੋ ਕਿਵੇਂ ਲੱਗੀਆਂ ਪਿੰਨੀਆਂ ਘਰੇ ਬਣੀਆਂ ਚੌਲਾਂ ਦੀਆਂ। ਆਹ ਲਓ ਜੀ ਸਾਹਮਣੇ ਦਾ ਵਿਊ। ਤੇ ਆਪਾਂ ਹੁਣ ਇੱਥੇ ਇਹਨੂੰ ਕੋਈ ਆਏ ਗਏ ਗੈਸਟਾਂ ਨੂੰ ਵੀ ਸਰਵ ਕਰ ਸਕਦੇ ਹਾਂ ਤੇ ਆਪ ਵੀ ਖਾ ਸਕਦੇ ਹਾਂ ਤੇ ਬਹੁਤ ਘੈਂਟ ਬਣੀ ਆ। ਓਰੀਜਨਲ ਦੇਸੀ ਘਿਓ ਵੇਰਕਾ ਦੇ ਵਿੱਚ, ਘਰ ਦਾ ਦੇਸੀ ਘਿਓ ਹੋਵੇ ਉਹਦੇ ਵਰਗੀ ਰੀਸ ਨਹੀਂ। ਤੇ ਜਿਹੜੇ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਵੀਡੀਓ ਵਿੱਚ ਚੌਲ ਆ ਜਿਹੜੇ, ਆਪਣਾ ਆਟਾ ਛਾਣ ਕੇ ਪਾ ਲਓ ਜੇ ਤੁਸੀਂ ਘਰੇ ਤਿਆਰ ਕੀਤਾ ਗ੍ਰਾਈਂਡਰ ਦੇ ਵਿੱਚ, ਤਾਂ ਉਹਦੇ ਵਰਗੀ ਰੀਸ ਨਹੀਂ। ਲਓ ਜੀ, ਇਹ ਆਪਣੀਆਂ ਪਿੰਨੀਆਂ ਰੈਡੀ ਆ। ਤੇ ਸਾਡੀ ਵੀਡੀਓ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਪਲੀਜ਼ ਚੈਨਲ ਨੂੰ ਯਾਰ ਸਬਸਕ੍ਰਾਈਬ ਜ਼ਰੂਰ ਕਰਿਓ, ਬੜੀ ਮਿਹਨਤ ਲੱਗਦੀ ਹੈ ਬਣਾਉਣ ਦੇ ਵਿੱਚ। ਤੇ ਫਿਰ ਤੋਂ ਸਾਰਿਆਂ ਦਾ ਧੰਨਵਾਦ।